ਪੰਜਾਬ ਦੀ ਸਿਆਸਤ ਇੰਨੇ ਦਿਨੀਂ ਕਈ ਵਲਵਲੇ ਵੀ ਖਾਂਦੀ ਵੇਖ ਸਕਦੇ ਹਾਂ ਤੇ ਅਜਿਹੇ ਦੌਰਾਨ ਅਕਾਲੀ ਪੋਲਿਟਿਕਸ ਦੇ ਵਿੱਚ ਅੱਜ ਇੱਕ ਨਵਾਂ ਮੋੜ ਆਇਆ, ਕਹਿ ਸਕਦੇ ਹਾਂ ਕਿ ਅਤਿ ਅਹਿਮ ਮੋੜ। ਬਾਦਲ ਪਰਿਵਾਰ ਦੇ ਅਤਿ ਕਰੀਬੀ ਨੇੜਲੇ ਰਿਸ਼ਤੇਦਾਰ ਆਦੇਸ਼ਪ੍ਰਤਾਪ ਸਿੰਘ ਕੈਰੋਂ ਨੇ ਨਵੇਂ ਨਵੇਂ ਅਕਾਲੀ ਦਲ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਹੇਠ ਹੈ, ਉਹਦੇ ਵਿੱਚ ਜਿਹੜਾ ਖੁੱਲ੍ਹ ਕੇ ਕੰਮ ਕਰਨ ਨੂੰ ਤਰਜੀਹ ਦੇਣੀ ਆਰੰਭ ਦਿੱਤੀ ਗਈ ਹੈ। ਬਕਾਇਦਾ ਨਵੇਂ ਅਕਾਲੀ ਦਲ ਵੱਲੋਂ ਅੱਜ ਉਹਨਾਂ ਨੂੰ ਜ਼ਿਲ੍ਹਾ ਗੁਰਦਾਸਪੁਰ ਦਾ ਜ਼ਿਲ੍ਹਾ ਅਬਜ਼ਰਵਰ ਨਿਯੁਕਤ ਕੀਤਾ ਗਿਆ ਤਾਂ ਕਿ ਜਿਹੜੀ ਹੈ ਪਾਰਟੀ ਨੇ ਆਰੰਭੀ ਹੈ 20 ਸਤੰਬਰ ਤੱਕ ਸਰਕਲ ਤੇ ਜ਼ਿਲ੍ਹਾ ਪ੍ਰਧਾਨਾਂ ਦੀ ਨਿਯੁਕਤੀ ਉਸ ਪ੍ਰਤੀ। ਉਹਨਾਂ ਦੇ ਨਾਲ ਤਿੰਨ ਚਾਰ ਹੋਰ ਅਕਾਲੀ ਆਗੂ ਵੀ ਨੇ, ਪਰ ਜਿਹੜੀ ਚਰਚਾ ਹੈ ਕਿ ਆਦੇਸ਼ਪ੍ਰਤਾਪ ਸਿੰਘ ਕੈਰੋਂ, ਜਿਹੜੇ ਕਿ ਭਾਵੇਂ ਪਿਛਲੇ ਸਮੇਂ ਜਿਹੜਾ ਪਹਿਲਾ ਡੈਲੀਗੇਟ ਇਜਲਾਸ ਜਿਹੜਾ ਸੱਦਿਆ ਗਿਆ ਸੀ ਸ੍ਰੀ ਅੰਮ੍ਰਿਤਸਰ ਵਿਖੇ, ਉਹ ਉਸ ਮਾਹੌਲ ਦੇ ਵਿੱਚ ਭਾਵੇਂ ਫਿਜ਼ੀਕਲ ਲਿਹਾਜ਼ ਉੱਤੇ ਸ਼ਾਮਲ ਨਹੀਂ ਸਨ ਹੋਏ, ਪਰੰਤੂ ਹੁਣ ਉਹਨਾਂ ਦਾ ਜਿਹੜਾ ਜ਼ਿਕਰ ਅਬਜ਼ਰਵਰ ਵਜੋਂ ਸਾਹਮਣੇ ਆਇਆ, ਜਿਹਦੇ ਨਾਲ ਪੰਜਾਬ ਦੀ ਅਕਾਲੀ ਰਾਜਨੀਤੀ ਦੇ ਵਿੱਚ ਕਹਿ ਸਕਦੇ ਹਾਂ ਕਿ ਇੱਕ ਨਵਾਂ ਮੋੜ ਜ਼ਰੂਰ ਆਇਆ। ਅਕਾਲੀ ਦਲ, ਨਵੇਂ ਬਣੇ ਅਕਾਲੀ ਦਲ ਵੱਲੋਂ 6 ਸਤੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਡੈਲੀਗੇਟ ਇਜਲਾਸ ਸੱਦ ਲਿਆ ਕਿ ਜਿਹੜਾ ਸੰਵਿਧਾਨਕ ਤੇ ਲੋਕਤੰਤਰਿਕ ਤਰੀਕੇ ਜਿਹੜੀ ਅਗਲੀ 31 ਮੈਂਬਰੀ ਜਿਹੜੀ ਹੈ ਵਰਕਿੰਗ ਕਮੇਟੀ ਜਾਂ 41 ਮੈਂਬਰੀ ਉਹ ਚੁਣੀ ਜਾ ਸਕੇ। ਤੇ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਹੜ੍ਹਾਂ ਦੇ ਮਾਹੌਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜਾ 31 ਅਗਸਤ ਨੂੰ ਫਤਿਹ ਰੈਲੀ ਐਲਾਨੀ ਗਈ ਸੀ, ਉਹ ਰੱਦ ਕਰ ਦਿੱਤੀ ਗਈ ਹੈ। ਗਿਆਨੀ ਹਰਪ੍ਰੀਤ ਸਿੰਘ ਦੇ ਜਿਹੜੇ ਸਨਮਾਨ ਸਮਾਗਮ ਦਾ ਸਿਲਸਿਲਾ ਸੀ, ਉਹ ਵੀ ਰੱਦ ਕਰ ਦਿੱਤਾ ਗਿਆ। ਪੰਜਾਬ ਸਰਕਾਰ ਨੇ ਹੜ੍ਹਾਂ ਤੇ ਜਿਹੜੇ ਬਾਰਿਸ਼ ਤੇਜ਼ ਦੀ ਵਜ੍ਹਾ ਜਿਹੜੇ ਉਤਪੰਨ ਮਾਹੌਲ ਹੋਇਆ, ਤਾਂ 30 ਅਗਸਤ ਤੱਕ ਪੰਜਾਬ ਦੇ ਪ੍ਰਾਇਮਰੀ, ਸੈਕੰਡਰੀ, ਮਿਡਲ ਤੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਅਜਿਹੇ ਦੌਰਾਨ ਜੇਕਰ ਕਾਂਗਰਸ ਦੀ ਗੱਲ ਕਰ ਲਈਏ ਤਾਂ ਕਾਂਗਰਸ ਦੇ ਵਿੱਚ ਵੀ ਵੱਡੇ ਪੱਧਰ ਉੱਤੇ ਜਿਹੜਾ ਮੀਟਿੰਗਾਂ ਦਾ ਸਿਲਸਿਲਾ ਉਹ ਦਿੱਲੀ ਤੱਕ ਸ਼ੁਰੂ ਹੋ ਗਿਆ। ਫਿਰ ਅੱਜ ਦੇ ਇਸ ਸਿਆਸੀ ਵਰਤਾਰੇ ਦੇ ਨਾਲ ਸਾਡੇ ਨਾਲ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ ਵੱਲੋਂ ਤੁਹਾਡਾ ਸਵਾਗਤ ਹੈ ਜੀ, welcome.
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਇਹ ਅਕਾਲੀ ਪੋਲਿਟਿਕਸ ਦੀ ਗੱਲ ਕਰਨੀ, ਆਦੇਸ਼ਪ੍ਰਤਾਪ ਸਿੰਘ ਕੈਰੋਂ ਜਿਹੜੇ ਕਿ ਜਦੋਂ ਨਿਯੁਕਤੀ ਹੁੰਦੀ ਹੈ, ਚੁਣੇ ਜਾਂਦੇ ਆ ਗਿਆਨੀ ਹਰਪ੍ਰੀਤ ਸਿੰਘ, ਉਸ ਪਹਿਲੇ ਜਨਰਲ ਡੈਲੀਗੇਟ ਇਜਲਾਸ ਦੇ ਵਿੱਚ ਨਹੀਂ ਪਹੁੰਚਦੇ। ਇਸ ਤੋਂ ਪਹਿਲਾਂ ਕਿ ਉਹਨਾਂ ਨੇ ਕਿਸੇ ਤਰੀਕੇ ਨਾਲ ਆਪਣੇ ਹਲਕੇ ਦੇ ਵਿੱਚ ਨਵੇਂ ਅਕਾਲੀ ਦਲ ਦੀ ਭਰਤੀ ਵੀ ਕੀਤੀ ਹੈ। ਤੇ ਇਸ ਤੋਂ ਵੀ ਪਹਿਲਾਂ ਪਿਛਲੀਆਂ ਜਿਹੜੀਆਂ ਲੰਘੀਆਂ ਲੋਕ ਸਭਾ ਚੋਣਾਂ ਦੌਰਾਨ ਸ਼੍ਰੋਮਣੀ ਅਕਾਲੀ ਦਲ ਨੇ, ਕਹਿ ਸਕਦੇ ਕਿ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਪਾਰਟੀ ਚੋਂ 6 ਸਾਲ ਲਈ ਕੱਢ ਦਿੱਤਾ ਗਿਆ ਸੀ। ਅਜਿਹੇ ਹਾਲਾਤ ਦੇ ਵਿੱਚ ਆਦੇਸ਼ਪ੍ਰਤਾਪ ਸਿੰਘ ਕੈਰੋਂ ਸਿਆਸੀ ਸੁਰਖੀਆਂ ਦੇ ਵਿੱਚ ਸਨ। ਆਖਿਰ ਅੱਜ ਸ਼੍ਰੋਮਣੀ ਅਕਾਲੀ ਦਲ, ਨਵੇਂ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਹੈ ਅਬਜ਼ਰਵਰਾਂ ਦੀ ਸੂਚੀ ਦੇ ਵਿੱਚ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਸ਼ਾਮਲ ਕੀਤਾ ਗਿਆ, ਸੂਚੀਬੱਧ ਹੋਏ। ਕਹਿਣ ਦਾ ਭਾਵ ਕਿ ਆਦੇਸ਼ ਪ੍ਰਤਾਪ ਸਿੰਘ ਦੀ ਜਿਹੜੀ ਹੈ ਖੁੱਲ੍ਹਮ ਖੁੱਲ੍ਹੀ ਜਿਹੜੀ ਹੈ ਅਗਲੀ ਜਿਹੜੀ ਹੈ ਸਿਆਸੀ ਦੌਰ ਉਹ ਨਵੇਂ ਅਕਾਲੀ ਦਲ ਨਾਲ ਉਹ ਸ਼ੁਰੂ ਹੋ ਗਈ ਹੈ। ਕੰਸੈਂਟ ਜ਼ਰੂਰ ਲਈ ਗਈ ਹੋਊਗੀ ਉਹਨਾਂ ਦੀ, ਤਾਂ ਹੀ ਜਨਤਕ ਤੌਰ ਤੇ ਉਹ ਸੂਚੀਬੱਧ ਹੋਏ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਬਤੌਰ ਅਬਜ਼ਰਵਰ। ਜੀ ਡਾਕਟਰ ਸਾਹਿਬ।
ਸਾਹਿਬ, ਦੇਖੋ, ਸਰਦਾਰ ਆਦੇਸ਼ਪ੍ਰਤਾਪ ਸਿੰਘ ਕੈਰੋਂ ਜਿਹੜੇ ਕਿ ਬਾਦਲ ਪਰਿਵਾਰ ਦੇ ਰਿਸ਼ਤੇਦਾਰ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜਵਾਈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਭਣੋਈਆ ਨੇ, ਤੇ ਇਹਨਾਂ ਦੇ ਨਾਲ ਜਿਹੜੀ ਕਿ ਸਿਆਸੀ ਵਖਰੇਵਾਂ 2024 ਦੀ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਕਾਰਨ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਕੱਢ ਦਿੱਤਾ ਗਿਆ ਸੀ, ਜਦ ਕਿ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਹੇਠ ਅਕਾਲੀ ਸਰਕਾਰਾਂ ਦੇ ਵਿੱਚ ਪ੍ਰਭਾਵਸ਼ਾਲੀ ਮੰਤਰੀ ਦੇ ਤੌਰ ਤੇ ਰਹੇ। ਤੇ ਇਹਨਾਂ ਨੇ ਜਿਵੇਂ ਕਿ ਪਿਛਲੇ ਸਮੇਂ ਦੇ ਦੌਰਾਨ ਜਦੋਂ ਸੁਧਾਰ ਲਹਿਰ ਵੱਲੋਂ ਭਰਤੀ ਆਰੰਭ ਕੀਤੀ ਗਈ ਤਾਂ ਉਹਦੇ ਵਿੱਚ ਇਹਨਾਂ ਨੇ ਭਰਤੀ ਦਾ ਅਮਲ ਸ਼ੁਰੂ ਕਰਾਇਆ ਸੀ, ਉਹਦੇ ਵਿੱਚ ਸ਼ਮੂਲੀਅਤ ਸੀ, ਪਰੰਤੂ ਇਹਨਾਂ ਤਿੱਖੇ ਪੱਧਰ, ਸਿੱਧੇ ਪੱਧਰ ਦੇ ਉੱਪਰ ਨਹੀਂ ਸੀ ਆਏ। ਤੇ ਇਹ ਵੀ ਹੈ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਿਸ ਦਿਨ ਡੈਲੀਗੇਟ ਇਜਲਾਸ ਹੋਇਆ ਤੇ ਪ੍ਰਧਾਨ ਦੀ ਚੋਣ ਹੋਈ ਆ, ਉਸ ਦਿਨ ਇਹ ਇਜਲਾਸ ਵਿੱਚ ਸ਼ਾਮਲ ਨਹੀਂ ਸੀ ਹੋ ਪਾਏ। ਹੋ ਸਕਦਾ ਵੀ ਉਸ ਤਰ੍ਹਾਂ ਦੱਸਿਆ ਗਿਆ ਸੀ ਕਿ ਉਹਨਾਂ ਦੀ ਸਿਹਤ ਨਾਸਾਜ਼ ਸੀ, ਇਸ ਕਰਕੇ ਨਹੀਂ ਪਹੁੰਚੇ। ਤੇ ਪਰੰਤੂ ਹੁਣ ਜਿਵੇਂ ਅੱਜ ਜਿਹੜੀ ਸੁਧਾਰ ਲਹਿਰ ਨਵੇਂ ਅਕਾਲੀ ਦਲ ਵੱਲੋਂ ਜ਼ਿਲ੍ਹਾ ਅਬਜ਼ਰਵਰਾਂ ਦੀ ਜਿਹੜੀ ਸੂਚੀ ਜਾਰੀ ਕੀਤੀ ਹੈ, ਉਹਦੇ ਵਿੱਚ ਸਰਦਾਰ ਆਦੇਸ਼ਪ੍ਰਤਾਪ ਸਿੰਘ ਕੈਰੋਂ ਨੂੰ ਸ਼ਾਮਲ ਕੀਤਾ ਗਿਆ ਤੇ ਉਹਨਾਂ ਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ ਅਤੇ ਸਰਕਲ ਪ੍ਰਧਾਨਾਂ ਦੀ ਚੋਣ ਦੇ ਲਈ ਅਬਜ਼ਰਵਰ ਲਾਇਆ ਗਿਆ। ਤੇ ਇਸ ਤਰ੍ਹਾਂ ਦਾ ਇਹਦੇ ਤੋਂ ਇਹ ਸਾਫ਼ ਹੁੰਦਾ ਕਿ ਸਰਦਾਰ ਆਦੇਸ਼ਪ੍ਰਤਾਪ ਸਿੰਘ ਕੈਰੋਂ ਨਵੇਂ ਅਕਾਲੀ ਦਲ ਦੇ ਨਾਲ ਪੂਰੀ ਸਰਗਰਮੀ ਦੇ ਨਾਲ ਜੁੜੇ ਹੋਏ ਨੇ ਤੇ ਇਹ ਆਪਣੀ ਜਿਹੜੀ ਹੈਗੀ ਗਤੀਵਿਧੀਆਂ ਇਸ ਅਕਾਲੀ ਦਲ ਦੇ ਰਾਹੀਂ ਅੱਗੇ ਵਧਾਉਣਗੇ ਜੀ।
ਕਹਿਣ ਦਾ ਭਾਵ ਕਿ ਅਕਾਲੀ ਦਲ ਦੀ ਰਾਜਨੀਤੀ ਦੇ ਵਿੱਚ ਅੱਜ ਇੱਕ ਅਤਿ ਅਹਿਮ ਮੋੜ ਹੈ। ਆਦੇਸ਼ ਪ੍ਰਤਾਪ ਸਿੰਘ ਬਾਰੇ ਪਿਛਲੇ ਦਿਨੀ ਬੜੀ ਚਰਚਾ ਰਹੀ ਸਿਆਸੀ ਲਿਹਾਜ਼ ਉੱਤੇ ਕਿ ਅਗਲੇ ਦਿਨ ਸ਼ਾਇਦ ਉਹ ਭਾਜਪਾ ਦੇ ਵਿੱਚ ਜਾਣਗੇ। ਇਹ ਵੀ ਚਰਚਾ ਸੀ ਕਿ ਸ਼ਾਇਦ ਕਿਸੇ ਹੋਰ ਧਿਰ ਵੱਲ ਵਾਪਸ ਪਰਤਣਗੇ, ਸੁਖਬੀਰ ਸਿੰਘ ਬਾਦਲ ਨਾਲ ਫਿਰ ਉਹ ਮੋਢੇ ਨਾਲ ਮੋਢਾ ਜੋੜ ਕੇ ਅਕਾਲੀ ਖੇਮਿਆਂ ਦੇ ਵਿੱਚ ਤੁਰਨਗੇ। ਪਰੰਤੂ ਅੱਜ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ, ਨਵੇਂ ਸ਼੍ਰੋਮਣੀ ਅਕਾਲੀ ਦਲ ਦੀ ਸੂਚੀ ਤੋਂ ਇਹ ਗੱਲ ਵੱਡੇ ਪੱਧਰ ਉੱਤੇ ਸਾਹਮਣੇ ਆਈ ਹੈ ਕਿ ਆਦੇਸ਼ਪ੍ਰਤਾਪ ਸਿੰਘ ਕੈਰੋਂ ਅਕਾਲੀ ਹੀ ਰਹਿਣਗੇ। ਇਹਨਾਂ ਦਾ ਪਿਛੋਕੜ ਡਾਕਟਰ ਸਾਹਿਬ ਕਾਂਗਰਸ ਨਾਲ ਵੀ ਵੱਡੇ ਪੱਧਰ ਤੇ ਜੁੜਿਆ ਰਿਹਾ, ਥੋੜ੍ਹਾ ਜਿਹਾ ਉਹ ਵੀ ਖੁੱਲ੍ਹ ਕੇ ਦੱਸ ਦਿਓ।
ਦੇਖੋ ਸਾਹਿਬ, ਸਰਦਾਰ ਆਦੇਸ਼ਪ੍ਰਤਾਪ ਸਿੰਘ ਕੈਰੋਂ ਪੰਜਾਬ ਦੇ ਧੜੱਲੇਦਾਰ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੇ ਪੋਤਰੇ ਨੇ ਇਸ ਤੋਂ ਪਹਿਲਾਂ ਇਹ ਕਾਂਗਰਸ ਦੇ ਵਿੱਚ ਵੀ ਕਾਰਜ ਕਰਦੇ ਰਹੇ ਨੇ। ਇਹਨਾਂ ਦੇ ਪਿਤਾ ਜੀ ਹਰਿੰਦਰ ਸਿੰਘ ਕੈਰੋਂ ਉਹ ਮੈਂਬਰ ਪਾਰਲੀਮੈਂਟ ਵੀ ਰਹੇ ਨੇ। ਇਹ ਪਰਿਵਾਰ ਕਿਉਂਕਿ ਮੁੱਢਲੇ ਤੌਰ ਦੇ ਉੱਪਰ ਕਾਂਗਰਸੀ ਸੀ, ਪਰੰਤੂ ਫਿਰ ਇਹ ਅਕਾਲੀ ਦਲ ਦੇ ਵਿੱਚ ਆਏ ਤੇ ਅਕਾਲੀ ਦਲ ਦੇ ਵਿੱਚ ਪਾਵਰਫੁਲ ਮਿਨਿਸਟਰ ਦੇ ਤੌਰ ਤੇ ਵਿਚਰਦੇ ਰਹੇ ਨੇ। ਤੇ ਰਿਸ਼ਤੇਦਾਰੀ ਆਪਾਂ ਦੱਸ ਹੀ ਚੁੱਕੇ ਹਾਂ ਵੀ ਬਾਦਲ ਪਰਿਵਾਰ ਦੇ ਇੱਕ ਰਿਸ਼ਤੇਦਾਰ ਨੇ। ਤੇ ਇਹ ਪਰੰਤੂ ਰਾਜਨੀਤੀ ਦੇ ਵਿੱਚ ਇਸ ਤਰ੍ਹਾਂ ਦੇ ਰਿਸ਼ਤੇ ਨਾਤਿਆਂ ਦੇ ਵਿੱਚ ਵਖਰੇਵੇਂ ਆਉਂਦੇ ਰਹਿੰਦੇ ਨੇ, ਰਾਜਨੀਤੀ ਦੇ ਵਿੱਚ ਬੜਾ ਕੁਝ ਹੁੰਦਾ। ਤੇ ਹੁਣ ਸਰਦਾਰ ਆਦੇਸ਼ਪ੍ਰਤਾਪ ਸਿੰਘ ਕੈਰੋਂ ਨੇ ਨਵੇਂ ਅਕਾਲੀ ਦਲ ਦੇ ਨਾਲ ਚੱਲਣ ਦਾ, ਜਿਸ ਤਰ੍ਹਾਂ ਕਿ ਉਹਨਾਂ ਦਾ ਸੂਚੀ ਦੇ ਵਿੱਚ ਨਾਂ ਆਇਆ, ਇਹਨਾਂ ਨੇ ਸੰਕੇਤ ਦਿੱਤਾ ਤੇ ਇਹਦੇ ਤੋਂ ਲੱਗਦਾ ਕਿ ਹੁਣ ਪੂਰੀ ਤਰ੍ਹਾਂ ਨਵੇਂ ਅਕਾਲੀ ਦਲ ਦੇ ਵਿੱਚ ਸਰਗਰਮ ਹੋਣ।
ਭਾਵੇਂ ਕਿ ਆਦੇਸ਼ਪ੍ਰਤਾਪ ਸਿੰਘ ਕੈਰੋਂ ਦਾ ਆਪਣੇ ਤੌਰ ਤੇ ਕੋਈ ਇਹ ਬਿਆਨ ਨਹੀਂ ਆਇਆ ਕਿ ਉਹ ਨਵੇਂ ਅਕਾਲੀ ਦਲ ਨਾਲ ਤੁਰਨਗੇ ਤੇ ਨਾ ਹੀ ਕੋਈ ਸੰਪਰਕ ਹੋ ਸਕਿਆ ਉਹਨਾਂ ਨਾਲ, ਪਰੰਤੂ ਜਿਹੜੀ ਇਹ ਨਵੇਂ ਅਕਾਲੀ ਦਲ ਦੀ ਸੂਚੀ ਦੇ ਵਿੱਚ ਉਹਨਾਂ ਨੂੰ ਜ਼ਿਲ੍ਹਾ ਗੁਰਦਾਸਪੁਰ ਦਾ ਅਬਜ਼ਰਵਰ ਨਿਯੁਕਤ ਕੀਤਾ ਗਿਆ। ਉਹਨਾਂ ਦੇ ਨਾਲ ਦੋ ਤਿੰਨ ਹੋਰ ਅਕਾਲੀ ਆਗੂ ਵੀ ਨੇ। ਖੈਰ ਡਾਕਟਰ ਸਾਹਿਬ, ਇਹ ਤਾਂ ਕਲੀਅਰ ਹੈ ਕਿ ਕੰਸੈਂਟ ਜ਼ਰੂਰ ਲਈ ਗਈ ਹੋਏਗੀ ਆਦੇਸ਼ਪ੍ਰਤਾਪ ਸਿੰਘ ਕੈਰੋਂ ਦੀ, ਤਾਂ ਹੀ ਉਹਨਾਂ ਨੂੰ ਜਨਤਕ ਤੌਰ ਤੇ ਸੂਚੀਬੱਧ ਕੀਤਾ ਗਿਆ ਜੀ।
ਹਾਂ ਭਿੰਡਰ ਸਾਹਿਬ, ਦੇਖੋ ਸ਼੍ਰੋਮਣੀ ਅਕਾਲੀ ਦਲ ਜਾਂ ਕੋਈ ਵੀ ਜਥੇਬੰਦੀ ਹੈ, ਇਹਦੀ ਪਾਰਟੀ ਹੈ, ਫਿਰ ਇਹ ਤਾਂ ਨਵਾਂ ਅਕਾਲੀ ਦਲ ਬਣਿਆ, ਘੱਟੋ ਘੱਟ ਇਹਨਾਂ ਨੇ ਪੂਰੀ ਤਰ੍ਹਾਂ ਉਹਨਾਂ ਦੀ ਬਾਕਾਇਦਾ ਤੌਰ ਤੇ ਉਹਨਾਂ ਦੀ ਸਹਿਮਤੀ ਲਈ ਹੋਊਗੀ ਤਾਂ ਸੂਚੀ ਦੇ ਵਿੱਚ ਨਾਂ ਸ਼ਾਮਲ ਕੀਤਾ ਗਿਆ। ਅਦਰਵਾਈਜ਼ ਤਾਂ ਫਿਰ ਇਸ ਤਰ੍ਹਾਂ ਦਾ ਕਈ ਵਾਰ ਪਾਰਟੀਆਂ ਦੇ ਲਈ ਬੜੀ ਨਮੋਸ਼ੀਜਨਕ ਸਥਿਤੀ ਬਣ ਜਾਂਦੀ ਹੈ ਕਿ ਇਸ ਕਰਕੇ ਇਹ ਤਾਂ ਹੋਰ ਵੀ ਬਹੁਤ ਸੋਚ ਸਮਝ ਕੇ ਕਦਮ ਪੁੱਟ ਰਹੇ ਨੇ ਕਿ ਇਹ ਇਸ ਕਰਕੇ ਲਾਜ਼ਮੀ ਹੈ ਉਹਨਾਂ ਦੀ ਸਹਿਮਤੀ ਤੋਂ ਬਾਅਦ ਹੀ ਇਹ ਸੂਚੀ ਦੇ ਵਿੱਚ ਉਹਨਾਂ ਦਾ ਨਾਮ ਸ਼ਾਮਲ ਕੀਤਾ ਗਿਆ।
ਇਹ ਸੁਖਬੀਰ ਸਿੰਘ ਬਾਦਲ ਖੇਮੇ ਲਈ ਜਾਂ ਨਿੱਜੀ ਲਿਹਾਜ਼ ਉੱਤੇ ਸੁਖਬੀਰ ਸਿੰਘ ਬਾਦਲ ਲਈ ਸਿਆਸੀ ਪੱਧਰ ਦਾ ਸੈਟਬੈਕ ਆਪਾਂ ਮੰਨ ਸਕਦੇ ਹਾਂ? ਭਾਵੇਂ ਕਿ ਸੁਖਬੀਰ ਸਿੰਘ ਬਾਦਲ ਨੇ ਲੋਕ ਸਭਾ ਚੋਣ ਵੇਲੇ ਜਦੋਂ ਸਿਆਸੀ ਰੇੜਕਾ ਕੋਈ ਖੜਾ ਹੋਇਆ ਤਾਂ ਆਦੇਸ਼ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਚੋਂ ਬਾਹਰਲਾ ਰਸਤਾ ਦਿਖਾ ਦਿੱਤਾ ਸੀ। ਕੀ ਹੁਣ ਦੇ ਹਾਲਾਤ ਦੇ ਵਿੱਚ ਸੈਟਬੈਕ ਮੰਨਦੇ ਆਪਾਂ?
ਦੇਖੋ ਭਿੰਡਰ ਸਾਹਿਬ, ਰਾਜਨੀਤੀ ਦੇ ਵਿੱਚ ਵਖਰੇਵੇਂ ਵੀ ਹੁੰਦੇ ਨੇ। ਪਰਿਵਾਰਕ ਤੌਰ ਦੇ ਵਿੱਚ ਆਪਾਂ ਜੇ ਪੰਜਾਬ ਦੀ ਰਾਜਨੀਤੀ ਦੇਖੀਏ ਤਾਂ ਇੱਕ ਪਰਿਵਾਰ ਦਾ ਇੱਕ ਪਾਰਟੀ ਦੇ ਵਿੱਚ ਹੈ ਤੇ ਦੂਸਰੀ ਦਾ ਦੂਸਰੀ ਪਾਰਟੀ ਦੇ। ਜਿਵੇਂ ਆਪਾਂ ਦੇਖਿਆ ਲੋਕੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਕਾਂਗਰਸ ਦੇ ਨੇ ਅਤੇ ਉਹਨਾਂ ਦੇ ਛੋਟੇ ਭਰਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਨੇ। ਇਸੇ ਤਰ੍ਹਾਂ ਜਿਵੇਂ ਕਿ ਕਿਸੇ ਵੇਲੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਨ, ਫਿਰ ਉਹ ਤੋਂ ਬਾਅਦ ਕਾਂਗਰਸ ਦੇ ਵਿੱਚ ਚਲੇ ਗਏ, ਅੱਜ ਕੱਲ੍ਹ ਉਹ ਭਾਜਪਾ ਦੇ ਵਿੱਚ ਨੇ, ਜਦ ਕਿ ਇੱਕ ਪਰਿਵਾਰ ਦੇ। ਇਸ ਤਰ੍ਹਾਂ ਦੇ ਰਾਜਨੀਤੀ ਦੇ ਵਿੱਚ ਉਥਲ ਪੁਥਲ ਤਾਂ ਰਹਿੰਦੀ ਹੈ, ਉਥਲ ਪੁਥਲ ਹੁੰਦੀ ਰਹਿੰਦੀ ਹੈ। ਠੀਕ ਹੈ ਵੀ ਉਹਦੇ ਤੇ ਜਿਹੜੇ ਆਪਣੇ ਰਿਸ਼ਤੇ ਨੇ, ਜਿਹੜੇ ਨਿੱਤ ਦੇ ਰਿਸ਼ਤੇ ਹੁੰਦੇ ਨੇ, ਉਹਨਾਂ ਦੇ ਵਿੱਚ ਕਈ ਵਾਰ ਇਸ ਤਰ੍ਹਾਂ ਦਾ ਜਦੋਂ ਵਿਰੋਧੀ ਖੇਮਿਆਂ ਦੇ ਵਿੱਚ ਜਾਣਾ, ਉਦੋਂ ਕਈ ਵਾਰ ਸੈਟਬੈਕ ਵੀ ਲੱਗਦੀ ਹੈ। ਪਰੰਤੂ ਜਿਸ ਤਰ੍ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਿਛਲੇ ਸਾਲ ਇਸ ਤਰ੍ਹਾਂ ਦਾ ਇਹਨਾਂ ਨੂੰ ਪਾਰਟੀ ਦੇ ਵਿੱਚੋਂ ਇਸ ਤਰ੍ਹਾਂ ਕੱਢ ਕੇ ਇੱਕ ਸੰਕੇਤ ਦਿੱਤਾ ਸੀ ਕਿ ਪਾਰਟੀ ਦੇ ਵਿੱਚ ਡਿਸਿਪਲਿਨ ਜ਼ਰੂਰ ਰੱਖਿਆ ਜਾਏਗਾ, ਪਾਰਟੀ ਦੀਆਂ ਭਾਵਨਾਵਾਂ ਨੂੰ ਜ਼ਰੂਰ ਰੱਖਿਆ ਜਾਏਗਾ। ਉਹਦੇ ਤੋਂ ਲੱਗਦਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਹਿਲਾਂ ਹੀ ਪਤਾ ਸੀ, ਇਸ ਕਰਕੇ ਕੋਈ ਬਹੁਤੀ ਇਸ ਗੱਲ ਦੀ ਉਹਨਾਂ ਨੂੰ ਨਹੀਂ ਸੰਭਾਵਨਾ ਹੋਣੀ। ਤੇ ਪਰ ਲੱਗਦਾ ਵੀ ਹੁਣ ਵੀ ਆਪਸੀ ਤੌਰ ਦੇ ਉੱਪਰ ਹੈ, ਠੀਕ ਹੈ, ਇਹ ਇਧਰਲੇ ਖੇਮੇ 'ਚ ਨੇ ਤੇ ਉਹ ਦੂਸਰੇ ਪਾਸੇ ਨੇ, ਤੇ ਕਿੰਨਾ ਕੁ ਉਹ ਟਕਰਾਅ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ, ਇਹ ਤਾਂ ਹਾਲ ਦੀ ਘੜੀ।
ਬਿਲਕੁਲ ਡਾਕਟਰ ਸਾਹਿਬ, ਇਹਦੇ 'ਚ ਇੱਕ ਸਿਆਸੀ ਪੱਧਰ ਦੀ ਦਿਲਚਸਪੀ ਜ਼ਰੂਰ ਸਾਹਮਣੇ ਆ ਰਹੀ ਹੈ ਕਿ ਬਾਦਲ ਪਰਿਵਾਰ ਕਹਿ ਲਈਏ ਕਿ ਬਾਦਲ ਕੁਨਬਾ ਲਗਭਗ ਸਾਰੀਆਂ ਸਿਆਸੀ ਇਹਨਾਂ ਖੇਮਿਆਂ ਦੇ ਵਿੱਚ, ਸਿਆਸੀ ਧਿਰਾਂ ਦੇ ਵਿੱਚ, ਸਿਆਸੀ ਪਾਰਟੀਆਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਸੁਖਬੀਰ ਸਿੰਘ ਬਾਦਲ ਜਿਹੜੇ ਖੁਦ ਹੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਮੇਨ ਸਟਰੀਮ ਉਹਦੇ ਪ੍ਰਧਾਨ ਨੇ, ਉਹਨਾਂ ਦੇ ਹੀ ਘਰਾਂ ਦੇ ਵਿੱਚੋਂ ਨੇੜਲੇ ਜਿਹੜੇ ਆਗੂ ਰੱਬੀ ਬਾਦਲ, ਉਹ ਇਸ ਵੇਲੇ ਇਹਦੇ ਦੀ ਆਮ ਆਦਮੀ ਪਾਰਟੀ ਦੇ ਵਿੱਚ ਨੇ। ਸੁਖਬੀਰ ਸਿੰਘ ਬਾਦਲ ਦੇ ਜਿਹੜੇ ਚਚੇਰੇ ਭਰਾ ਮਨਪ੍ਰੀਤ ਸਿੰਘ ਬਾਦਲ ਇਹਨੇ ਦਿਨੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਨੇ ਤੇ ਸੁਖਬੀਰ ਸਿੰਘ ਬਾਦਲ ਦੇ ਜਿਹਨਾਂ ਦਾ ਜ਼ਿਕਰ ਕਰ ਰਹੇ ਹਾਂ ਭਣਵਈਏ ਖਾਸ ਰਿਸ਼ਤੇਦਾਰ ਆਦੇਸ਼ਪ੍ਰਤਾਪ ਸਿੰਘ ਕੈਰੋਂ ਇਸ ਵੇਲੇ ਨਵੇਂ ਅਕਾਲੀ ਦਲ ਜਿਹੜਾ ਕਹਿ ਸਕਦੇ ਹਾਂ ਕਿ ਰਖੜਿਆਂ ਦਾ ਜਾਂ ਚੰਦੂਮਾਜਰਾ ਸਾਹਿਬ ਦਾ ਜਾਂ ਕਹਿ ਲਈਏ ਕਿ ਉਹ ਗਿਆਨੀ ਹਰਪ੍ਰੀਤ ਸਿੰਘ ਦਾ, ਉਹਦੇ ਵਿੱਚ ਉਹਨਾਂ ਨੂੰ ਅੱਜ ਆਪਾਂ ਸੂਚੀਬੱਧ ਹੋਇਆ ਦੇਖ ਸਕਦੇ ਹਾਂ, ਦੇਖਿਆ। ਕਹਿਣ ਦਾ ਭਾਵ ਕਿ ਬਾਦਲਾਂ ਦਾ ਜਿਹੜਾ ਸਿਆਸੀ ਗਲਬਾ ਹੈ ਉਹ ਸਾਰੀਆਂ ਸਿਆਸੀ ਧਿਰਾਂ ਵੱਲ ਹੈ। ਹੁਣ ਕਿਹੜੀ ਕਿਹੜੀ ਪਾਰਟੀ ਦੇ ਵਿੱਚੋਂ ਇਹ ਬਾਦਲ ਕੱਢੇ ਜਾਣ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਸਿਆਸੀ ਪੱਧਰ ਦਾ ਸਵਾਲ ਹੈ। ਇੱਕ ਹੋਰ ਦਿਲਚਸਪੀ ਸਾਹਮਣੇ ਆਈ ਹੈ ਡਾਕਟਰ ਸਾਹਿਬ, ਸਾਬਕਾ ਮੈਂਬਰ ਪਾਰਲੀਮੈਂਟ ਤੇ ਉੱਘੇ ਵਕੀਲ ਨੇ ਰਾਜਦੇਵ ਸਿੰਘ ਖਾਲਸਾ, ਜਿਹੜੇ ਕਿ ਸਟੇਟ ਡੈਲੀਗੇਟ ਚੁਣੇ ਗਏ ਨਵੇਂ ਸ਼੍ਰੋਮਣੀ ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ ਦੇ ਵਿੱਚ ਬਰਨਾਲੇ ਤੋਂ ਸਟੇਟ ਡੈਲੀਗੇਟ, ਪਰ ਅੱਜ ਜਿਹੜੀ ਅਬਜ਼ਰਵਰਾਂ ਦੀ ਸੂਚੀ ਦੇ ਵਿੱਚ ਉਹਨਾਂ ਨੂੰ ਸ਼ਾਮਲ ਨਹੀਂ ਕੀਤਾ ਗਿਆ। ਉਹਨਾਂ ਨਾਲ ਗੱਲ ਹੋਈ, ਉਹਨਾਂ ਕਿਹਾ ਕਿ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ। ਇੱਕ ਹੋਰ ਆਗੂ ਨਾਲ ਗੱਲ ਕੀਤੀ, ਉਹਨਾਂ ਕਿਹਾ ਕਿ ਸ਼ਾਇਦ ਉਹ ਕਿਸੇ ਵਜ੍ਹਾ ਰਹਿ ਗਏ ਹੋਣਗੇ, ਪੈ ਸਕਦੇ। ਪਰ ਇੱਥੇ ਵੱਡੀ ਗੱਲ ਕਿ ਪਿਛਲੇ ਦਿਨੀ ਰਾਜਦੇਵ ਸਿੰਘ ਖਾਲਸਾ ਦਾ ਇੱਕ ਵੱਡੇ ਪੱਧਰ ਉੱਤੇ ਕਹਿਣਾ ਸੀ ਕਿ ਇਸ ਨਵੇਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦਾ, ਇਹਦੇ ਵਿੱਚ ਸਿਰਫ ਤੇ ਸਿਰਫ ਰਾਜਦੇਵ ਸਿੰਘ ਖਾਲਸਾ ਨੂੰ ਛੱਡ ਕੇ ਬਾਕੀ ਸਾਰੇ ਜਿਹੜੇ ਮੇਨ ਅਕਾਲੀ ਆਗੂ ਨੇ ਉਹ ਬਾਦਲਾਂ ਦੇ ਵਿੱਚੋਂ ਆਏ ਨੇ। ਕਹਿਣ ਦਾ ਭਾਵ ਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ ਬਾਦਲਾਂ ਦੇ ਉਹ ਸੰਗੀ ਸਾਥੀ ਰਹੇ ਹੈ ਤੇ ਬਾਦਲਾਂ ਦਾ ਹੀ ਇੱਕ ਵੰਡ ਹੋਈ ਹੈ। ਇਹ ਸਾਰੇ ਬਾਦਲਾਂ 'ਚ ਟੁੱਟ ਭੱਜ ਕੇ ਇਹਦੇ ਵਿੱਚ ਆਏ ਹੈ। ਕੁਛ ਤੇ ਬਾਦਲਾਂ ਨੇ ਖੁਦ ਕੱਢੇ ਹੈ, ਕੁਛ ਨਾਰਾਜ਼ ਹੋ ਕੇ ਆਏ ਗਏ ਹੈ, ਕੁਝ ਇੱਧਰ ਉੱਧਰੋਂ ਭੱਜ ਭੁੱਜ ਕੇ ਇਸ ਨਵੇਂ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ। ਤੇ ਪਰ ਅੱਜ ਅਬਜ਼ਰਵਰ ਜਿਹੜੇ ਨਿਯੁਕਤ ਕੀਤੇ ਗਏ ਵੱਖ-ਵੱਖ, ਸ਼ਾਇਦ ਹਰੇਕ ਜ਼ਿਲ੍ਹੇ ਦੇ ਵਿੱਚ ਤਿੰਨ ਤਿੰਨ, ਤਿੰਨ ਤਿੰਨ, ਚਾਰ ਚਾਰ ਲਗਾਏ ਗਏ ਹੈ, ਉਹ ਸੂਚੀ ਦੇ ਵਿੱਚ ਰਾਜਦੇਵ ਸਿੰਘ ਖਾਲਸਾ ਹੁਣ ਤੱਕ ਗਾਇਬ ਨੇ। ਖੈਰ ਅਗਲੇ ਸਮੇਂ ਉਹ ਪਾਏ ਜਾ ਸਕਦੇ ਆ।
ਡਾਕਟਰ ਸਾਹਿਬ, ਜੇਕਰ ਵੇਖੀਏ ਹੁਣ ਤੱਕ ਉਹ ਗਾਇਬ ਨੇ, ਸ਼ਾਇਦ ਉਹਨਾਂ ਦਾ ਨਾਂ ਨਹੀਂ, ਤੇ ਉਹਨਾਂ ਨੇ ਵੀ ਮੰਨਿਆ ਕਿ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਵੀ ਨਹੀਂ, ਨਾ ਹੀ ਕਿਸੇ ਨੂੰ ਪੁੱਛਿਆ ਗਿਆ। ਖੈਰ, ਜਿਹੜੇ ਬਾਦਲਾਂ ਤੋਂ ਅਲੱਗ ਹੀ ਕੋਈ ਕੋਈ ਲੀਡਰ ਸਨ, ਉਹਨਾਂ ਨੂੰ ਲਾਂਭੇ ਕੀਤਾ ਜਾ ਰਿਹਾ ਇਸ ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਇਸ ਤਰ੍ਹਾਂ ਦਾ ਇੱਕ ਮਾਮਲਾ ਆਪਾਂ ਦੇਖ ਸਕਦੇ ਹਾਂ ਜੀ।
ਦੇਖੋ ਭਿੰਡਰ ਸਾਹਿਬ, ਪਾਰਟੀ ਦੇ ਵਿੱਚ ਡੈਮੋਕ੍ਰੈਟਿਕ ਸੈਟਅਪ ਹੁੰਦਾ ਹੈ, ਜਿਸ ਤਰ੍ਹਾਂ ਕਿ ਨਵੇਂ ਅਕਾਲੀ ਦਲ ਨੇ ਕਿਹਾ ਕਿ ਅਸੀਂ ਡੈਮੋਕ੍ਰੇਸੀ ਦੇ ਮੁਤਾਬਕ ਨਵੀਆਂ ਰਵਾਇਤਾਂ ਕਾਇਮ ਕਰ ਰਹੇ ਹਾਂ, ਡੈਲੀਗੇਟਾਂ ਨੇ ਬਾਕਾਇਦਾ ਤੌਰ ਤੇ ਪ੍ਰਧਾਨ ਨੂੰ ਚੁਣਿਆ ਗਿਆ। ਉਹ ਇਸ ਤਰ੍ਹਾਂ ਦੇ ਉਹਨਾਂ ਨੇ ਇੱਕ ਪ੍ਰਭਾਵ ਪਾਰਦਰਸ਼ਤਾ ਦਾ ਗੱਲ ਕੀਤੀ ਸੀ ਕਿ ਜਿਹੜੀਆਂ ਪਿਛਲੀਆਂ ਰਵਾਇਤਾਂ ਸੀ, ਕਿਉਂਕਿ ਸਰਦਾਰ ਰਾਜਦੇਵ ਸਿੰਘ ਖਾਲਸਾ ਸਾਬਕਾ ਮੈਂਬਰ ਪਾਰਲੀਮੈਂਟ ਨੇ, ਸੰਗਰੂਰ ਤੋਂ ਉਹ ਮੈਂਬਰ ਪਾਰਲੀਮੈਂਟ ਚੁਣੇ ਗਏ ਸਨ ਤੇ ਵੱਡੇ ਲੀਡਰ ਵੀ ਨੇ, ਤੇ ਉਹਨਾਂ ਦਾ ਵੈਸੇ ਵੀ ਸੀਨੀਅਰਟੀ ਦੇ ਵੱਡੇ ਨਾਂ ਬਣਦਾ, ਤੇ ਜਿਹੜੇ ਅਬਜ਼ਰਵਰ ਲਾਏ ਜਾਂਦੇ ਨੇ ਉਹ ਘੱਟੋ ਘੱਟ ਸੀਨੀਅਰ ਲੀਡਰਾਂ ਨੂੰ ਹੀ ਲਾਇਆ ਜਾਂਦਾ ਹੈਗਾ, ਤੇ ਕਿਉਂਕਿ ਜਿਨ੍ਹਾਂ ਨੇ ਚੋਣ ਕਰਾਉਣੀ ਹੈ। ਹੁਣ ਇਸ ਸੰਦਰਭ ਦੇ ਵਿੱਚ ਕੀ ਕਾਰਨ ਹੋ ਸਕਦਾ ਵੀ ਇਹਨਾਂ ਨੂੰ ਇਸ ਤਰ੍ਹਾਂ ਮਤਲਬ ਅਬਜ਼ਰਵਰ ਨਹੀਂ ਲਾਇਆ ਗਿਆ? ਕਾਰਨ ਕੀ ਹੈ? ਜਾਂ ਤਾਂ ਇਹਨਾਂ ਨਾਲ ਕੋਈ ਅੰਦਰੂਨੀ ਕੰਟਰਾਡਿਕਸ਼ਨ ਹੋ ਸਕਦੀ ਹੈ, ਜਾਂ ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਸਰਦਾਰ ਰਾਜਦੇਵ ਸਿੰਘ ਖਾਲਸਾ ਨੇ ਕਿਹਾ ਕਿ ਇਹ ਬਾਕੀ ਜਿਹੜੇ ਸਾਰੇ ਅਕਾਲੀ ਨੇ ਉਹ ਤਾਂ ਬਾਦਲਾਂ ਦੇ ਖੇਮੇ ਦੇ ਵਿੱਚ ਹੀ ਆਏ ਹੋਏ ਨੇ, ਚਾਹੇ ਉਹਨਾਂ ਦੇ ਨਾਰਾਜ਼ ਨੇ ਜਾਂ ਉਹਨਾਂ ਵੱਲੋਂ ਕੱਢੇ ਹੋਏ ਨੇ, ਤੇ ਮੈਂ ਇੱਕੋ ਇੱਕ ਜਿਹੜਾ ਲੀਡਰ ਸੀ ਬਾਹਰੋਂ ਆਇਆ ਸੀ। ਇਹ ਵੀ ਹੋ ਸਕਦਾ ਵੀ ਕਈ ਵਾਰ ਕਿਉਂਕਿ ਵਿਦਇਨ ਪਾਰਟੀ ਵੀ ਆਪਣੀ ਇੱਕ ਗਰੁੱਪ ਗੁੱਟਬੰਦੀ ਹੁੰਦੀ ਹੈ, ਇੱਕ ਵੱਖੋ ਵੱਖਰੇ ਛੋਟੇ ਛੋਟੇ ਗਰੁੱਪ ਹੁੰਦੇ ਨੇ, ਖੇਮੇ ਹੁੰਦੇ ਨੇ, ਉਹਨਾਂ ਦੇ ਇੱਕ ਦੂਸਰੇ ਦੇ ਨਾਲ ਕਨੈਕਸ਼ਨ ਜੁੜੇ ਹੁੰਦੇ ਨੇ। ਉਹ ਫਿਰ ਦੇਖਦੇ ਨੇ ਵੀ ਕਿਹੜਾ ਸਾਡੇ ਲਈ ਠੀਕ ਹੈ ਤੇ ਕਿਹੜੇ ਦੇ ਲਈ ਹੈ। ਹੁਣ ਹੋ ਸਕਦਾ ਇਹਨਾਂ ਦਾ ਇਸ ਪੱਧਰ ਦੇ ਉੱਪਰ ਕੋਈ ਗੁੱਟ ਨਾ ਬਣਿਆ ਹੋਵੇ, ਕਿਸੇ ਨੇ ਨਾ ਪ੍ਰਪੋਜ਼ ਕੀਤਾ ਹੋਵੇ, ਇਹ ਵੀ ਸੰਭਾਵਨਾਵਾਂ ਹੋ ਸਕਦੀਆਂ ਨੇ ਕਿ ਕਿਸ ਤਰ੍ਹਾਂ, ਕਿਉਂਕਿ ਇਹ ਜਾਂ ਫਿਰ ਇਹਨਾਂ ਤੋਂ ਕਿਸੇ ਕਿਸਮ ਦਾ ਮਤਲਬ ਜਾਂ ਤਾਂ ਪਾਰਟੀ ਦੇ ਵਿੱਚ ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਖਤਰਾ ਮਹਿਸੂਸ ਹੁੰਦਾ, ਜਾਂ ਫਿਰ ਉਹਦੀ ਬਹੁਤੀ ਉਹਨੂੰ ਅਹਿਮੀਅਤ ਨਹੀਂ ਦੇਣਾ ਚਾਹੁੰਦੇ ਹੁੰਦੇ। ਕਾਰਨ ਦੋ ਤਿੰਨ ਕਾਰਨ ਹੋ ਸਕਦੇ ਨੇ, ਜਾਂ ਫਿਰ ਉਹਦਾ ਪ੍ਰਭਾਵ ਨਹੀਂ ਵਧਣ ਦੇਣਾ ਚਾਹ ਰਹੇ ਹੁੰਦੇ, ਕਿਉਂਕਿ ਵੈਸੇ ਤਾਂ ਅਬਜ਼ਰਵਰ ਨੇ ਦੋ ਦੋ ਤਿੰਨ ਤਿੰਨ ਲੀਡਰ ਲਾਏ ਹੋਏ ਨੇ ਇੱਕ ਜ਼ਿਲ੍ਹੇ ਦੇ ਵਿੱਚ ਘੱਟੋ ਘੱਟ, ਜਿਨ੍ਹਾਂ ਨੇ ਜ਼ਿਲ੍ਹਾ ਤੇ ਸਰਕਲ ਪ੍ਰਧਾਨਾਂ ਦੀ ਚੋਣ ਕਰਵਾਉਣੀ ਹੈ, ਉਹਦੀ ਨਿਗਰਾਨੀ ਰੱਖਣੀ ਹੈ। ਇਹ ਸੀਨੀਅਰ ਲੀਡਰਾਂ ਦੇ ਵਿੱਚ ਉਹਨਾਂ ਨੂੰ ਥੋੜਾ ਮਾਣ ਇੱਜ਼ਤ ਦੇਣ ਵਾਲੀ ਤੇ ਉਹਨਾਂ ਦਾ ਜਿਹੜਾ ਪ੍ਰਭਾਵ ਹੀ ਦਰਸਾਉਣ ਦੀ ਕੋਸ਼ਿਸ਼ ਹੁੰਦੀ ਹੈ। ਇਹ ਹੋ ਸਕਦਾ ਵੀ ਇਹਨਾਂ ਦੇ ਨਾਲ ਜਿਵੇਂ ਕਿ ਇਕੱਲੇ ਨੇ ਇਹਨਾਂ ਦਾ ਨਾਂ ਕਿਸੇ ਗੁੱਟ ਵੱਲੋਂ ਨਾ ਦਿੱਤਾ ਗਿਆ ਹੋਵੇ, ਜਾਂ ਕਈ ਵਾਰ ਇਹ ਵੀ ਹੋ ਜਾਂਦਾ ਵੀ ਦੂਸਰੇ ਜਿਹੜੇ ਲੀਡਰ ਨੇ ਹਰ ਰੋਜ਼ ਮਿਲਦੇ ਨੇ, ਆਪਣੇ ਆਪਣੇ ਨਾਂ ਸੁਝਾਏ ਜਾਂਦੇ ਨੇ, ਤੇ ਮੌਕੇ ਦੇ ਉੱਪਰ ਕਈ ਵਾਰ ਇਸ ਤਰ੍ਹਾਂ ਰਹਿ ਵੀ ਜਾਂਦਾ ਹੈ। ਇਹ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਉਦੋਂ ਤੱਕ ਇਹਨਾਂ ਨੂੰ ਸ਼ਾਮਲ ਨਹੀਂ ਕੀਤਾ।
ਖੈਰ ਡਾਕਟਰ ਸਾਹਿਬ, ਬਿਲਕੁਲ ਬਿਲਕੁਲ, ਚਲੋ ਖੈਰ ਉਹ ਇਹ ਪਾਰਟੀ ਦਾ ਅੰਦਰੂਨੀ ਮਾਮਲਾ ਹੈ। ਜਾਂ ਰਾਜਦੇਵ ਸਿੰਘ ਖਾਲਸਾ ਅੱਜ ਨਹੀਂ ਤਾਂ ਅਗਲੇ ਵਰਕਿੰਗ ਕਮੇਟੀ ਦੇ ਵਿੱਚ ਖੈਰ ਸੀਨੀਅਰ ਆਗੂ ਨੂੰ ਤਾਂ ਪਾਉਣਾ ਹੀ ਪਊਗਾ, ਕਿਉਂਕਿ 31 ਮੈਂਬਰ ਵਰਕਿੰਗ ਕਮੇਟੀ ਦੇ ਜਿਹੜੇ ਇੱਕ ਵੱਖਰੇ ਬਣਾਉਣੇ ਸੀ ਤੇ ਜਿਹੜੇ 10 ਮੈਂਬਰਾਂ ਦਾ ਸਿੱਧਾ ਇਖਤਿਆਰ ਉਹ ਪਾਰਟੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਦਿੱਤਾ ਗਿਆ ਸੀ ਜਨਰਲ ਇਜਲਾਸ ਦੇ ਵਿੱਚ।
ਤੇ 31 ਮੈਂਬਰਾਂ ਦਾ ਵੀ ਉਹਨਾਂ ਕੋਲ ਪੂਰਾ ਅਖਤਿਆਰ ਸਨ, ਪਰੰਤੂ ਗਿਆਨੀ ਹਰਪ੍ਰੀਤ ਸਿੰਘ ਦੱਸਿਆ ਜਾ ਰਿਹਾ ਕਿ ਉਹ ਨਹੀਂ ਮੰਨੇ ਕਿ ਉਹ ਖੁਦ ਜਿਹੜੇ 31 ਮੈਂਬਰੀ ਜਿਹੜੀ ਜਾਂ 41 ਮੈਂਬਰੀ ਜਿਹੜੀ ਹੈ ਵਰਕਿੰਗ ਜਾਂ ਕਾਰਜਕਾਰਨੀ ਅਨਾਉਂਸ ਨਹੀਂ ਕਰਨਗੇ। ਉਹਨਾਂ ਦਾ ਕਹਿਣਾ ਹੈ ਕਿ ਉਹ ਲੋਕਤੰਤਰ ਤੇ ਸੰਵਿਧਾਨਿਕ ਜਿਹੜਾ ਪਾਰਟੀ ਦਾ ਸੰਵਿਧਾਨ ਹੈ ਉਹਦੇ ਤੇ ਪਾਬੰਦ ਰਹਿਣਗੇ ਤੇ ਅਜਿਹੇ ਦੇ ਵਿੱਚ ਮੁੜ ਸਟੇਟ ਜਨਰਲ ਜਿਹੜਾ ਡੈਲੀਗੇਟ ਇਜਲਾਸ ਸੱਦ ਲਿਆ ਗਿਆ 6 ਸਤੰਬਰ ਨੂੰ। ਕਹਿਣ ਦਾ ਭਾਵ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਭਾਵੇਂ ਇਸ ਗੱਲੋਂ ਮਨਾਉਂਦੀ ਰਹੀ ਹੈ ਕਿ ਉਹ ਜਿਹੜੀ 31 ਮੈਂਬਰੀ ਜਾਂ 41 ਮੈਂਬਰੀ ਵਰਕਿੰਗ ਕਮੇਟੀ ਦਾ ਖੁਦ ਐਲਾਨ ਕਰ ਦੇਣ ਪਾਰਟੀ ਲੀਡਰਸ਼ਿਪ ਦੇ ਨਾਲ ਸਲਾਹ ਮਸ਼ਵਰਾ ਕਰਕੇ, ਪਰੰਤੂ ਉਹਨਾਂ ਨੇ ਹੁਣ ਸੱਦ ਲਿਆ 6 ਸਤੰਬਰ ਨੂੰ ਡੈਲੀਗੇਟ ਜਨਰਲ ਇਜਲਾਸ। ਡਾਕਟਰ ਸਾਹਿਬ, ਕੀ ਮਾਇਨੇ ਹੈ ਕਿ ਪਾਰਟੀ ਦੇ ਕੋਲ ਕੋਈ ਜਨਤਕ ਪੱਧਰ ਦਾ ਹੋਰ ਪ੍ਰੋਗਰਾਮ ਨਹੀਂ ਸੁੱਝਿਆ ਕਿ ਅਜਿਹੀ ਤਰ੍ਹਾਂ ਦਾ ਪ੍ਰੋਗਰਾਮ ਰੱਖਣਾ ਪਿਆ, ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਸਾਰੇ ਇਖਤਿਆਰ ਮਿਲੇ ਹੀ ਹੋਏ ਸੀ ਤੇ ਉਹ ਵਰਕਿੰਗ ਕਮੇਟੀ ਅਨਾਉਂਸ ਕਰ ਸਕਦੇ ਸੀ? ਕਿਵੇਂ ਦੇਖਦੇ ਆ ਇਹ ਹੁਣ ਵਾਲਾ ਜਿਹੜਾ, ਹਾਲਾਂਕਿ ਵਰਕਿੰਗ ਕਮੇਟੀ ਦੇ ਜ਼ਰੀਏ ਜੇਕਰ ਅਗਲਾ ਸਟੇਟ ਡੈਲੀਗੇਟ ਜਨਰਲ ਇਜਲਾਸ ਦਿੱਤਾ ਜਾਂਦਾ ਤਾਂ ਹੋਰ ਵੀ ਸ਼ਾਇਦ ਵਧੀਆ ਹੁੰਦਾ। ਕੀ ਰਾਏ ਆਪਾਂ ਸਾਰੇ ਓਵਰਆਲ ਮੰਨ ਸਕਦੇ ਹਾਂ, ਕੀ ਮਾਇਨੇ ਹੈ ਕਿ ਇੰਨੀ ਜਲਦੀ ਫਿਰ ਦੁਬਾਰਾ ਸਟੇਟ ਡੈਲੀਗੇਟ ਜਨਰਲ ਇਜਲਾਸ, ਭਾਵੇਂ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਜਾਰੀ ਹੋਇਆ ਬਿਆਨ ਹੈ ਮੁਤਾਬਕ ਕਿ ਜਿਹੜੀ ਪਾਰਟੀ ਨੂੰ ਜਥੇਬੰਦਕ ਢਾਂਚਾ ਲੋਕਤੰਤਰ ਤੇ ਸੰਵਿਧਾਨਿਕ ਜ਼ਰੀਏ ਅੱਗੇ ਵਧਾਉਣ ਲਈ ਇਹ ਜ਼ਰੂਰੀ ਹੋ ਗਿਆ ਸੀ ਜਿਹੜਾ ਸਟੇਟ ਡੈਲੀਗੇਟ ਜਨਰਲ ਇਜਲਾਸ ਸੱਦਣਾ, ਅਜਿਹੇ ਤਰ੍ਹਾਂ ਦੇ ਸਾਰੇ ਇਹ ਮਾਮਲੇ। ਜੀ ਡਾਕਟਰ ਸਾਹਿਬ।
ਮੈਂ ਸਾਹਿਬ ਦੇਖੋ, ਜਿਹੜਾ ਸਟੇਟ ਡੈਲੀਗੇਟ ਇਜਲਾਸ ਜਨਰਲ ਬਾਡੀ ਬੁਲਾਉਣ ਦਾ ਭਾਵ ਹੈ, ਜਦੋਂ ਕਿ ਪਹਿਲੇ ਦਿਨ ਉਹਨਾਂ ਨੂੰ ਸਰਬਸੰਮਤੀ ਦੇ ਨਾਲ ਡੈਲੀਗੇਟਾਂ ਨੇ ਚੁਣ ਲਿਆ ਸੀ, ਪ੍ਰਧਾਨ ਚੁਣਿਆ ਗਿਆ, ਪ੍ਰਧਾਨ ਤੋਂ ਬਾਅਦ ਉਹਨਾਂ ਨੂੰ ਸਾਰੇ ਇਖਤਿਆਰ ਦਿੱਤੇ ਗਏ ਸਨ ਤੇ ਕਾਰਜਕਾਰਨੀ ਬਣਾ ਲੈਣੀ ਚਾਹੀਦੀ, ਪਰੰਤੂ ਕਾਰਜਕਾਰਨੀ ਉਹਨਾਂ ਨੇ ਨਹੀਂ ਬਣਾਈ ਤੇ ਐਗਜ਼ੈਕਟਿਵ ਤੇ ਹੋਰ ਫੋਰਮ ਤਾਂ ਹੋਰ ਫੋਰਮ ਵਿੱਚ ਬਣਾਈ ਪਾਰਟੀ ਦੇ, ਜਿਸ ਤਰ੍ਹਾਂ ਕਿ ਪਾਰਲੀਮੈਂਟ ਬੋਰਡ ਹੈ, ਕੋਰ ਕਮੇਟੀ ਹੈ ਜਾਂ ਹੋਰ ਵੀ ਜਿਹੜੇ ਜਿਹੜੇ ਮਤਲਬ ਹੁੰਦੇ ਨੇ ਇਸੇ ਤਰ੍ਹਾਂ, ਤੇ ਉਹ ਨਹੀਂ ਬਣਾਏ। ਇਹਦੇ ਤੋਂ ਦੋ ਗੱਲਾਂ ਦਾ ਆਭਾਸ ਹੁੰਦਾ ਹੈ। ਇੱਕ ਤਾਂ ਇਹ ਹੈ ਕਿ ਜਾਂ ਪਾਰਟੀ ਦੇ ਵਿੱਚ ਕੰਟਰਾਡਿਕਸ਼ਨ ਹੈ, ਉਹਦੀ ਕੰਟਰਾਡਿਕਸ਼ਨ ਹੈ ਜਿਹਦੇ ਤੇ ਸਹਿਮਤੀ ਨਹੀਂ ਬਣ ਪਾ ਰਹੀ ਵੀ ਘੱਟੋ ਘੱਟ ਜਿਹੜੇ 31 ਮੈਂਬਰੀ ਕਾਰਜਕਾਰਨੀ ਬਣਾਉਣੀ ਹੈ ਉਹਦੇ ਵਿੱਚ ਸੀਨੀਅਰ ਲੀਡਰਾਂ ਦੇ ਵਿੱਚ ਇੱਕ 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 ਇਤਫਾਕ ਨਹੀਂ ਹੋ ਰਿਹਾ। ਇਸ ਕਰਕੇ ਹੋ ਸਕਦਾ ਵੀ ਡੈਲੀਗੇਟਾਂ ਦੇ ਮਾਧਿਅਮ ਦੇ ਰਾਹੀਂ ਆਪਣੀ ਇਹਦੀ ਚੋਣ ਕੀਤੀ ਜਾਵੇ। ਅਕਸਰ ਇਹ ਵੀ ਹੁੰਦਾ, ਕਈ ਵਾਰ ਕਈ ਪਾਰਟੀਆਂ ਦੇ ਵਿੱਚ ਤਾਂ ਜਿਹੜਾ ਸੈਟਅਪ ਹੁੰਦਾ ਉਹਨਾਂ ਦਾ ਇੱਕ ਪ੍ਰਧਾਨ ਹੁੰਦਾ ਤੇ ਉਹਦੇ ਵਿੱਚ ਹੀ ਸਾਰੀ ਕਾਰਜਕਾਰਨੀ ਕੀਤੀ ਜਾਂਦੀ ਹੈ ਤੇ ਉਹਦੇ ਵਿੱਚ ਜਿਹੜਾ ਸੀਨੀਅਰ ਮੀਤ ਪ੍ਰਧਾਨ, ਮੀਤ ਪ੍ਰਧਾਨ ਤੇ ਜਨਰਲ ਸਕੱਤਰ, ਸਕੱਤਰ ਜਾਂ ਜੋ ਵੀ ਹੈ, ਉਹ ਸਾਰਾ ਸੈਟਅਪ ਉਸੇ ਦਿਨ ਇਜਲਾਸ ਦੇ ਵਿੱਚ ਬਣ ਜਾਂਦਾ ਹੁੰਦਾ। ਤੇ ਜੇ ਆ ਫਿਰ ਇਹ ਹੁੰਦਾ ਜਿਸ ਤਰ੍ਹਾਂ ਕਿ ਸਾਰੇ ਇਖਤਿਆਰਾਤ ਉਹਨਾਂ ਨੂੰ ਦੇ ਤੇ ਉਹ ਆਪਣੀ ਮਰਜ਼ੀ ਨਾਲ ਕਾਰਜਕਾਰਨੀ ਬਣਾ ਸਕਦੇ।
ਹੁਣ ਜੇਕਰ ਸਰਦਾਰ ਯਾਨੀ ਹਰਪ੍ਰੀਤ ਸਿੰਘ ਜੀ ਨੇ ਆਪਣੀ ਕਾਰਜਕਾਰਨੀ ਨਹੀਂ ਬਣਾਈ ਤੇ ਉਹਨਾਂ ਨੇ ਕਿਹਾ ਵੀ ਪਾਰਟੀ ਦੇ ਵਿਧਾਨ ਮੁਤਾਬਕ ਡੈਲੀਗੇਟਾਂ ਤੋਂ ਹੀ ਚੁਣਨਾ, ਫਿਰ ਇਹਦਾ ਮਤਲਬ ਪਾਰਟੀ ਦੇ ਵਿੱਚ ਅੰਦਰ ਕੋਈ ਨਾ ਕੋਈ ਕੰਟਰਾਡਿਕਸ਼ਨ ਜ਼ਰੂਰ ਹੈ, ਜਿਹੜੀ ਕਿ ਉਹਨਾਂ ਦੀ ਆਪਸ ਵਿੱਚ ਨਹੀਂ ਬਣੀ। ਜਾਂ ਫਿਰ ਦੂਸਰੀ ਇਹ ਹੋ ਸਕਦੀ ਹੈ ਵੀ ਪਾਰਟੀ ਨੇ ਜਿਸ ਤਰ੍ਹਾਂ ਉਹਨਾਂ ਪ੍ਰਧਾਨ ਚੁਣਿਆ ਗਿਆ ਸੀ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਬੜੇ ਅੱਛੇ ਬਿਆਨ ਵੀ ਦਿੱਤੇ ਸਨ, ਬਿਆਨ ਜਾਰੀ ਕੀਤੇ ਸਨ। ਉਹਨਾਂ ਨੇ ਕਿਹਾ ਸੀ ਪਾਰਟੀ ਦਾ ਚੋਣ ਨਿਸ਼ਾਨ ਲੈ ਲਾਂਗੇ ਤੇ ਦਫ਼ਤਰ ਵੀ ਲੈ ਲਾਂਗੇ। ਹਾਲਾਂਕਿ ਉਹਨਾਂ ਨੇ ਉਹਨਾਂ ਦੀ ਸ਼ਬਦਾਵਲੀ ਦੇ ਵਿੱਚ ਸੀ ਕਿ ਜਿਵੇਂ ਜਿਵੇਂ ਚੋਣ ਨਿਸ਼ਾਨ ਅਤੇ ਦਫ਼ਤਰ ਅਸੀਂ ਪ੍ਰਾਪਤ ਕਰਾਂਗੇ ਉਹਨਾਂ ਤੋਂ, ਪਰੰਤੂ ਉਸ ਤੋਂ ਬਾਅਦ ਜਿੰਨਾ ਕਿ ਮਤਲਬ ਤੇਜ਼ੀ ਨਾਲ ਅੱਗੇ ਵਧਣਾ ਸੀ ਉਸ ਤਰ੍ਹਾਂ ਦਾ ਅਮਲ ਨਹੀਂ ਸ਼ੁਰੂ ਹੋਇਆ। ਤੇ ਇਸ ਦੇ ਕੀ ਕਾਰਨ ਹੋ ਸਕਦੇ ਨੇ? ਕੁਝ ਤਾਂ ਅੰਦਰੂਨੀ ਕਾਰਨ ਵੀ ਹੋ ਸਕਦੇ ਆ ਤੇ ਕੁਝ ਹੁਣ ਜਿਸ ਤਰ੍ਹਾਂ ਕਿ ਆਪਾਂ ਦੱਸ ਰਹੇ ਹਾਂ ਕਿ ਕੁਦਰਤੀ ਆਫਤ, ਹੜ੍ਹਾਂ ਦੇ ਕਾਰਨ, ਬਰਸਾਤਾਂ ਦੇ ਕਾਰਨ ਇਹਨਾਂ ਨੇ ਆਪਣੇ ਜਿਹੜੇ ਸਨਮਾਨ ਪ੍ਰੋਗਰਾਮ ਸੀ, ਜਿਹੜੇ ਕਿ ਜਿਵੇਂ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਸਨਮਾਨ ਕੀਤਾ ਜਾਣਾ ਸੀ, ਇਹੀ ਹੁੰਦਾ ਸਨਮਾਨ ਦੇ ਵਿੱਚ ਮੋਬਿਲਾਈਜੇਸ਼ਨ ਹੁੰਦੀ ਹੈ, ਸਾਰੇ ਪੱਧਰ ਦੇ ਉੱਪਰ ਵਰਕਰਾਂ ਨੂੰ ਜੋੜਨਾ ਹੁੰਦਾ, ਆਪਣੇ ਆਪ ਨੂੰ ਦਰਸਾਉਣਾ ਹੁੰਦਾ। ਜਿਵੇਂ ਕਿ 2-3 ਦਿਨ ਬੜਾ ਮੀਡੀਆ ਨੇ ਬਹੁਤ ਚੱਕਿਆ ਗਿਆ ਸੀ, ਇਹ ਮਤਲਬ ਕਿ ਖਬਰਾਂ ਲੱਗੀਆਂ ਨੇ, ਕਿੰਨੀਆਂ ਖਬਰਾਂ ਲੱਗੀਆਂ ਰਹੀਆਂ ਨੇ ਕਿ ਇਹਨਾਂ ਦੀ ਸਾਡਾ ਤੋਂ ਜਿਸ ਦਿਨ ਦੀ ਚੋਣ ਹੋਈ ਹੈ, ਪਰੰਤੂ ਉਸ ਤੋਂ ਬਾਅਦ ਥੋੜਾ ਡਾਊਨ ਜਾ ਰਿਹਾ ਸੀ। ਤੇ ਇਹ ਹੋ ਸਕਦਾ ਕਿ ਇਹਨਾਂ ਨੇ ਆਭਾਸ ਹੋਇਆ ਹੋਵੇ ਵੀ ਇਸ ਤਰ੍ਹਾਂ ਗੱਲ ਨਹੀਂ ਬਣ ਰਹੀ ਤੇ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਡੈਲੀਗੇਟਾਂ ਦੇ ਇਜਲਾਸ ਦੇ ਰਾਹੀਂ ਆਪਣੀ ਕਾਰਜਕਾਰਨੀ ਦਾ ਸ਼ੁਰੂਆਤ ਕਰੀਏ। ਇਹਦੇ ਨਾਲ ਨਾਲੇ ਤਾਂ ਡੈਲੀਗੇਟ ਜਿਹੜੇ ਪੰਜਾਬ ਦੇ ਵਿੱਚੋਂ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਦਾਅਵਾ ਕੀਤਾ ਸੀ ਕਿ ਮੈਂ ਜਿਸ ਦਿਨ ਤਖਤ ਦੀ ਜਥੇਦਾਰੀ ਤੋਂ ਹਟਾਇਆ ਤੇ ਉਸ ਦਿਨ ਮੈਂ ਇਕੱਲਾ ਸੀ ਤੇ ਹੁਣ ਮੈਂ 15 ਲੱਖ ਮੇਰੇ ਨਾਲ ਲੱਗ ਚੁੱਕੇ ਨੇ। ਇਸ ਤਰ੍ਹਾਂ ਦੀ ਵੀ ਇਹ ਭਾਵਨਾ ਹੈ ਵੀ ਹੋ ਸਕਦਾ ਵੀ ਉੱਥੇ ਵੱਡੀ ਜਿਹੜੀ ਹੈਗੇ ਜਨਰਲ ਇਜਲਾਸ ਜਿਹੜਾ ਇਹਨਾਂ ਨੇ ਕਰਨਾ ਹੈ, ਉਹਦੇ ਵਿੱਚ ਕਾਰਜਕਾਰਨੀ ਵੀ ਚੁਣੀ ਜਾਵੇ ਤੇ ਨਾਲੇ ਅਗਲਾ ਪ੍ਰੋਗਰਾਮ ਵੀ ਦਿੱਤਾ ਜਾਵੇ ਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਅਸੀਂ ਅੱਗੇ ਨੂੰ ਵਧੀਏ। ਇਹ ਸਟ੍ਰੈਟਜੀ ਵੀ ਹੋ ਸਕਦੀ ਹੈ ਇਹਨਾਂ ਦੀ, ਅਕਾਲੀ ਦਲ ਦੀ, ਨਵੇਂ ਅਕਾਲੀ ਦਲ ਦੀ। ਦੇਖਣ ਵਾਲੀ ਗੱਲ ਤਾਂ ਇਹ ਹੈ ਵੀ ਇਹਦੇ ਤੋਂ ਹੁਣ ਕਿੰਨੀ ਛੇਤੀ ਤੇ ਕਿਵੇਂ, ਕੀ ਕੀ ਕਾਰਨ ਹੈ ਵੀ ਜਿਹੜਾ ਡੈਲੀਗੇਟ ਇਜਲਾਸ ਬੁਲਾਇਆ ਗਿਆ। ਦੂਸਰੀ ਗੱਲ ਇਹ ਵੀ ਹੈ, ਅਕਸਰ ਆਮ ਪਾਰਟੀਆਂ ਦੇ ਵਿੱਚ ਵੀ, ਆਮ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਪਹਿਲਾਂ ਇੱਕ ਜਿਹੜੀ ਸੀਨੀਅਰ ਲੀਡਰਸ਼ਿਪ ਉਹ ਨਿਸ਼ਚਿਤ ਕਰ ਲੈਂਦੀ ਹੈ ਵੀ ਆਹ ਪ੍ਰਧਾਨ ਹੋਏਗਾ, ਇਹ ਹੋਏਗਾ, ਇਹ ਹੋਏਗਾ, ਸਾਰੇ ਨਿਸ਼ਚਿਤ ਕੀਤੇ ਹੋਣ। ਹੋ ਸਕਦਾ ਹੁਣ ਵੀ ਨਿਸ਼ਚਿਤ ਕੀਤੇ ਹੋਣ, ਉਸ ਦਿਨ ਇਹੋ ਇਹੋ ਬੰਦੇ, ਇਸ ਤਰ੍ਹਾਂ ਦਾ ਹੈ ਨਹੀਂ ਜਾ ਕੇ ਖੁੱਲ੍ਹੇ ਹੀ ਕਹਿਣ ਵੀ ਆਓ ਵੀ ਹੁਣ ਜਿਹੜੇ ਨੂੰ ਦੱਸੋ ਕੀ ਚੁਣਨਾ, ਉਸ ਤਰ੍ਹਾਂ ਦਾ ਸਾਰਾ ਖਲਾਰਾ ਪੈ ਜਾਂਦਾ। ਹੋ ਸਕਦਾ ਇਹ ਸਾਰੀ ਰਣਨੀਤੀ ਦੇ ਤਹਿਤ ਕੁਝ ਇਹ ਕਾਰਜ ਕੀਤਾ ਗਿਆ ਹੋਵੇ ਵੀ ਜਿਹੜਾ ਕਿ 6 ਸਤੰਬਰ ਨੂੰ ਆਪਾਂ ਇਸ ਤਰ੍ਹਾਂ ਦਾ ਕਾਰਜ ਕਰਕੇ ਇਸ ਨੂੰ ਪਾਰਟੀ ਨੂੰ ਆਪਾਂ ਅੱਗੇ ਵਧਾ ਜੀ।
ਖੈਰ, ਸਿਆਸਤ ਦੇ ਵਿੱਚ ਕਈ ਵਾਰੀ ਕਈ ਪ੍ਰੋਗਰਾਮ ਬੜੇ ਲੁਕਵੇਂ ਢੰਗ ਦੇ ਰੱਖਣੇ ਹੁੰਦੇ ਆ, ਕਈ ਵਾਰੀ ਜ਼ਾਹਰ ਤੌਰ ਤੇ ਪਹਿਲਾਂ ਹੀ ਸੁਨੇਹਾ ਦੇਣਾ ਹੁੰਦਾ ਹੈ। ਕਈ ਤਰ੍ਹਾਂ ਦੇ ਜਿਹੜੇ ਸਿਆਸੀ ਮਾਮਲੇ ਹੁੰਦੇ ਆ ਜਿਨ੍ਹਾਂ ਤੇ ਅਕਸਰ ਹੀ ਆਮ ਲੋਕਾਂ ਦੀ ਟੇਕ ਜ਼ਰੂਰ ਰਹਿੰਦੀ ਹੈ, ਪਰ ਵਿਚਲੀਆਂ ਜਿਹੜੀਆਂ ਗੱਲਾਂ ਨੇ ਉਹ ਕਿਸੇ ਵੀ ਧਿਰ ਦੇ, ਕਿਸੇ ਵੀ ਪਾਰਟੀ ਜਿਹੜੇ ਵੱਡੇ ਲੀਡਰ ਨੇ ਉਹੀ ਜਾਣਦੇ ਹੈ। ਖੈਰ, ਵੇਖਣ ਵਾਲੀ ਗੱਲ ਹੋਈ ਕਿ 6 ਸਤੰਬਰ ਦੀ ਕੀ ਵਜ੍ਹਾ ਰਹੀ ਕਿ ਇੰਨੀ ਜਲਦੀ ਡੈਲੀਗੇਟ ਜਨਰਲ ਇਜਲਾਸ ਸੱਦਣਾ ਪਿਆ ਨਵੇਂ ਬਣੇ ਸ਼੍ਰੋਮਣੀ ਅਕਾਲੀ ਦਲ ਨੂੰ, ਤੇ ਨਾਲ ਕੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਪਹਿਲੇ ਡੈਲੀਗੇਟ ਇਜਲਾਸ ਦੇ ਵਿੱਚ ਪਾਰਟੀ ਦੇ ਪ੍ਰਧਾਨ ਡਾਕਟਰ ਸਾਹਿਬ ਜਿਵੇਂ ਤੁਸੀਂ ਕਿਹਾ ਕਿ ਪਾਰਟੀ ਦਾ ਚੋਣ ਨਿਸ਼ਾਨ, ਦਫ਼ਤਰ ਹੈ ਵਗੈਰਾ ਖੋਲ੍ਹਿਆ ਜਾਏਗਾ, ਕਿ ਉਹਦੇ ਤੇ ਫਿਰ ਪਾਰਟੀ ਜਿਹੜੇ ਅਗਲੇ ਜਿਹੜਾ 6 ਸਤੰਬਰ ਨੂੰ ਸੱਦਿਆ ਗਿਆ ਡੈਲੀਗੇਟ ਇਜਲਾਸ, ਉਹਦੇ ਵਿੱਚ ਮੁੜ ਵਿਚਾਰ ਚਰਚਾ ਹੋਏਗੀ, ਕਿਸ ਤਰ੍ਹਾਂ ਦੇ ਫੈਸਲੇ ਰਹਿਣਗੇ ਉਹ ਤਾਂ ਹੁਣ 6 ਸਤੰਬਰ ਦੀ ਸ਼ਾਮ ਹੀ ਦੱਸੇਗੀ। ਖੈਰ, ਅੱਜ ਦੇ ਇਸ ਪ੍ਰੋਗਰਾਮ ਨੂੰ ਡਾਕਟਰ ਸਾਹਿਬ ਤੁਸੀਂ ਬੜੇ ਵਿਸਤਾਰ ਦੇ ਨਾਲ ਜਿਹੜਾ ਸਾਂਝਾ ਕੀਤਾ, ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
E-Mission Punjabi.